ਕਿਸੇ ਦੀ ਮੁਰਗੀ ਦਾ ਵੀ ਕੋਈ ਨੁਕਸਾਨ, ਉਹਦੀ ਵੀ ਭਰਪਾਈ ਕਰਾਂਗੇ। ਕੋਈ ਅਜੇ ਤੱਕ ਨਹੀਂ ਇੱਥੇ, ਨਾ ਕੋਈ ਡੀਸੀ ਸਾਹਿਬ, ਨਾ ਕੋਈ ਐਸਡੀਐਮ, ਨਾ ਤਹਿਸੀਲਦਾਰ, ਕੋਈ ਨਹੀਂ ਇੱਥੇ ਤੱਕ ਆਇਆ।
ਹੁਣ ਤੱਕ ਹਲਕਾ ਵਿਧਾਇਕ ਨੇ ਪਿੰਡ ਦੀ ਆ ਕੇ ਸਾਰ ਲਈ ਹਾਲ ਤੱਕ ਕਿ ਨਹੀਂ ਲਈ?
ਬਿਲਕੁਲ ਨਹੀਂ ਜੀ, ਨਾ 23 ਚ 3 ਸਾਲ ਹੋ ਗਏ ਸਾਡੇ ਇੱਥੇ ਵੜਿਆ ਹੀ ਨਹੀਂ ਅਜੇ ਤੱਕ। ਨਾ ਤੇ ਉਹ ਉਦਾਂ ਹੀ ਨਹੀਂ ਵੜਿਆ ਤੇ ਹੁਣ ਮਾੜੇ ਹਾਲਾਤਾਂ 'ਚ ਨਹੀਂ ਵੜਿਆ ਤੇ ਚੰਗਿਆਂ 'ਚ ਕਿੱਥੋਂ ਹੋਣਾ ਨੇ।
ਬੇਨਤੀ ਕਰ ਸਕਦੇ ਹਾਂ, ਹੁਣ ਹੋਰ ਤੇ ਕੋਈ ਸਾਡੇ ਕੋਲ ਹੀਲਾ ਹੈ ਨਹੀਂ ਆ ਵੀ ਬੇਨਤੀ ਕਰਦੇ ਵੀ ਆਣ ਕੇ ਜਿਹੜਾ ਇੱਥੋਂ ਦਾ ਵੇਖਿਆ ਜਾਵੇ ਮੌਕਾ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਅੱਗੇ ਅੱਗੇ।
ਅਸੀਂ ਡੈਡੀ ਹੁਣਾਂ ਕੋਲ ਸੁਣਿਆ ਹੈ ਕਿ 88 ਝਾੜ ਆ ਗਿਆ ਜਾਂ 37 ਸਾਲੀ ਆ ਗਿਆ ਜਾਂ 10 ਸਾਲਾਂ ਬਾਅਦ ਆ ਗਿਆ, ਪਰ ਆਹ ਹੁਣ ਵੇਖਿਆ ਜਾਵੇ ਤੇ ਅਸੀਂ ਤੇ ਹਰ ਸਾਲ ਹੀ ਹੜ੍ਹ ਵੇਖਦੇ ਆ, ਮਤਲਬ ਹਰ ਸਾਲ ਸਾਡੀਆਂ ਫਸਲਾਂ ਦਾ ਇਹੋ ਜਿਹਾ ਹਾਲ ਹੁੰਦਾ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਬਲਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਮੌਜੂਦ ਹਾਂ ਪਿੰਡ ਜਲਾਲਾਬਾਦ ਦੇ ਵਿੱਚ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਵੱਡੀ ਤਾਦਾਦ ਵਿੱਚ ਜਿੱਥੇ ਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਲਗਾਤਾਰ ਜਿੱਥੇ ਕਿ ਹੜ੍ਹਾਂ ਦੇ ਕਾਰਨ ਤਬਾਹ ਹੋ ਰਹੀ ਹੈ, ਉੱਥੇ ਹੀ ਕਿਸਾਨ ਵੱਡੀ ਤਾਦਾਦ ਦੇ ਵਿੱਚ ਅੱਜ ਇਸ ਫਸਲ ਦੇ ਵਿੱਚ ਜਿਹੜਾ ਕਿ ਗੋਡੇ ਗੋਡੇ ਪਾਣੀ ਖੜਾ ਹੋਇਆ ਹੈ। ਤੁਸੀਂ ਮੇਰੇ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਜਿਹੜਾ ਗੋਡੇ ਗੋਡੇ ਪਾਣੀ ਖੜਾ ਹੈ, ਕਿਸਾਨ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕਿ ਲਗਾਤਾਰ ਜਿੱਥੇ ਸੀਐਮ ਭਗਵੰਤ ਮਾਨ ਨੂੰ ਆਖਿਆ ਗਿਆ ਸੀਗਾ ਜਿੱਥੇ ਕਿ ਇਹਨਾਂ ਨੂੰ ਮੁਰਗੀ ਦਾ ਵੀ ਮੁਆਵਜ਼ਾ ਦਿੱਤਾ ਜਾਊਗਾ, ਪਰ ਹਕੀਕਤ ਕੀ ਹੈ? ਕਿਸਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਜੇ ਲਗਾਤਾਰ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਕਿਸਾਨਾਂ ਦੀ ਅੱਜ ਬਰਬਾਦ ਦਿਖਾਈ ਦੇ ਰਹੀ ਹੈ?
ਵੇਖੋ ਜੀ, ਅਸੀਂ ਤੇ ਇਹੋ ਦੱਸਣ ਡਿਆ ਵੀ ਸਾਡੇ ਸੀਐਮ ਸਾਹਿਬ ਤੇ ਉਦੋਂ 23 'ਚ ਵੀ ਬੋਲ ਰਹੇ ਸੀ, ਇਹੋ ਗੱਲ ਕਹਿੰਦੇ ਸੀ ਵੀ ਅਸੀਂ ਭਰਪਾਈ ਕਰਾਂਗੇ, ਜੇ ਕਿਸੇ ਦੀ ਮੁਰਗੀ ਦਾ ਵੀ ਕੋਈ ਨੁਕਸਾਨ ਉਹਦੀ ਵੀ ਭਰਪਾਈ ਕਰਾਂਗੇ। ਪਰ ਸਾਡੇ ਤੇ ਨਾ ਕੋਈ 23 ਦੇ ਵਿੱਚ ਹੀ ਆਇਆ ਤੇ ਨਾ 25 ਦੇ ਵਿੱਚ ਹੀ। ਹੁਣ ਵੇਖ ਲਓ ਤੁਹਾਡੇ ਸਾਹਮਣੇ ਆ ਹਾਲਾਤ ਜੋ ਵੀ ਹੈਗੇ ਆ। ਕੋਈ ਅਜੇ ਤੱਕ ਨਹੀਂ ਇੱਥੇ, ਨਾ ਕੋਈ ਡੀਸੀ ਸਾਹਿਬ, ਨਾ ਕੋਈ ਐਸਡੀਐਮ, ਨਾ ਤਹਿਸੀਲਦਾਰ, ਕੋਈ ਨਹੀਂ ਇੱਥੇ ਤੱਕ ਆਇਆ। ਹਾਲਾਂਕਿ ਐਮਐਲਏ ਤੱਕ ਕੋਈ ਨਹੀਂ ਵੜਿਆ ਇੱਥੇ। ਤੇ ਇਹੋ ਅਸੀਂ ਕਹਿਣਾ ਚਾਹੁੰਦੇ ਵੀ ਸਾਨੂੰ ਆਪਣਾ ਕੋਈ ਜੋ ਵੀ ਆ ਆਪਣਾ ਕੋਈ ਅਫਸਰ ਆਵੇ ਤੇ ਸਾਡੇ ਹਾਲਾਤ ਵੇਖ ਕੇ ਸਾਨੂੰ।
ਤੁਸੀਂ ਐਮਐਲਏ ਦੀ ਖਾਸ ਤੌਰ ਤੇ ਗੱਲ ਕੀਤੀ ਆ, ਹਲਕਾ ਵਿਧਾਇਕ ਦੀ।
ਹਾਂਜੀ,
ਹੁਣ ਤੱਕ ਹਲਕਾ ਵਿਧਾਇਕ ਨੇ ਪਿੰਡ ਦੀ ਆ ਕੇ ਸਾਰ ਲਈ ਹਾਲ ਤੱਕ ਕਿ ਨਹੀਂ ਲਈ?
ਬਿਲਕੁਲ ਨਹੀਂ ਜੀ, ਨਾ 23 ਚ 3 ਸਾਲ ਹੋ ਗਏ ਸਾਡੇ ਇੱਥੇ ਵੜਿਆ ਹੀ ਨਹੀਂ ਅਜੇ ਤੱਕ। ਨਾ ਤੇ ਉਹ ਉਦਾਂ ਹੀ ਨਹੀਂ ਵੜਿਆ ਤੇ ਹੁਣ ਮਾੜੇ ਹਾਲਾਤਾਂ 'ਚ ਨਹੀਂ ਵੜਿਆ ਤੇ ਚੰਗਿਆਂ 'ਚ ਕਿੱਥੋਂ ਹੋਣਾ ਨੇ।
ਸੋ ਸਾਡੇ ਨਾਲ ਇੱਥੇ ਹੋਰ ਵੀ ਕਿਸਾਨ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ?
ਤੇ ਮਾਸਟਰ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਵੱਡੀ ਤਾਦਾਦ ਵਿੱਚ ਫਸਲ ਬਰਬਾਦ ਹੋਈ ਹੈ?
ਫਸਲ ਜਿਹੜੀ ਬਰਬਾਦ ਹੋ ਗਈ ਆ, ਉਹ ਤੇ ਨਾ ਪੂਰਾ ਹੋਣ ਵਾਲਾ ਘਾਟਾ ਆ, ਪਰ ਸਰਕਾਰਾਂ ਵੱਲੋਂ ਕੁਝ ਹੈਲਪ ਕਰ ਦੇਣੀ ਇੱਕ ਚੰਗੀ ਗੱਲ ਆ। ਜੇ ਸਰਕਾਰਾਂ ਕਰ ਦੇਣ ਹੈਲਪ ਤੇ ਬਹੁਤ ਵਧੀਆ ਗੱਲ ਹੁੰਦੀ ਆ। ਅਸੀਂ ਬੇਨਤੀ ਕਰਾਂਗੇ ਫਿਰ ਤੋਂ ਦੁਬਾਰਾ ਕਿ ਪ੍ਰਸ਼ਾਸਨਿਕ ਅਧਿਕਾਰੀ ਆਉਣ ਤੋਂ ਆ ਕੇ ਇੱਥੇ ਸਪੈਸ਼ਲ ਗਰਦੌਰੀ ਕਰਕੇ ਜੋ ਨੁਕਸਾਨ ਕਿਸਾਨਾਂ ਦਾ ਆ ਉਹ ਪੂਰਾ ਕਰਨ। ਹੁਣ ਮੇਰੇ ਨਾਲ ਮੇਰੇ ਨੌਜਵਾਨ ਸਾਥੀ ਖੜੇ ਨੇ, ਉਹ ਆਪਣਾ ਦੁੱਖ ਦੱਸਣਾ ਚਾਹੁੰਦੇ ਆ, ਉਹ ਗੱਲ ਕਰਨਗੇ ਤੇ ਇਹਨਾਂ ਨਾਲ ਥੋੜੀ ਗੱਲ ਕਰਾਉਂਗੇ।
ਸੋ ਸਾਡੇ ਨਾਲ ਇੱਥੇ ਹੋਰ ਵੀ ਕਿਸਾਨ ਨੌਜਵਾਨ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ? ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚ ਅੱਜ ਖੜੇ ਜੇ, ਲਗਾਤਾਰ ਗੋਡੇ ਗੋਡੇ ਪਾਣੀ ਖੜਾ ਹੈ।
ਵੇਖੋ ਜੀ, ਮੈਂ ਹੀ ਤੇ ਇਹੋ ਕਹਿਣਾ ਚਾਹੁੰਦੇ ਆ ਵੀ ਇੱਕ ਤਾਂ ਪਹਿਲੋਂ ਕੇਵਲ ਕੇਂਦਰ ਸਰਕਾਰ ਸੀ ਜਿਹੜੀ ਕਿ ਕਿਸਾਨਾਂ ਦਾ ਨਾਸ਼ ਕਰ ਰਹੀ ਸੀ, ਪਰ ਜਿਹੜੀ ਹੁਣ ਇਹ ਪੰਜਾਬ ਸਰਕਾਰ ਵੀ ਨਾਲ ਰਲ ਚੁੱਕੀ ਆ। ਪਹਿਲਾਂ ਜਿਹੜੇ ਤਿੰਨ ਕਾਨੂੰਨ ਸੀ ਉਹ ਜਿਹੜੇ ਹੀ ਕਿਸਾਨਾਂ ਦਾ ਨਾਸ਼ ਕਰਨਾ ਚਾਹੁੰਦੇ ਸੀ, ਪਰ ਜਿਹੜਾ ਪਾਣੀ ਜਿਹੜਾ ਛੱਡ ਕੇ ਪੰਜਾਬ ਸਰਕਾਰ ਜਿਹੜਾ ਕਿਸਾਨਾਂ ਦਾ ਨਾਸ਼ ਕਰ ਰਹੀ ਹੈ, ਇਹ ਉਹਨਾਂ ਵੀ ਬੁਰੀ ਗੱਲ ਆ। ਸੋ ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਆਖ ਦਿੰਦੇ ਆ ਵੀ ਮੌਸਮ ਵਿਭਾਗ ਵਾਲੇ ਵੀ ਇੱਥੇ ਮੀਂਹ ਆਉਣ ਵਾਲਾ ਵਾ ਜਾਂ ਇਦਾਂ, ਪਰ ਇਹ ਨਹੀਂ ਇਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਪਾਣੀ ਛੱਡਣਾ ਜਾਂ ਕਿੱਦਾਂ ਛੱਡਣਾ ਵਾ। ਥੋੜਾ ਥੋੜਾ ਕਰਕੇ ਛੱਡਦੇ ਆ, ਜਿਹੜਾ ਕਿਸਾਨਾਂ ਦਾ ਫਸਲ ਵੀ ਬਚੀ ਰਹੇ ਤੇ ਪਾਣੀ ਦਾ ਜਿਹੜਾ ਮਤਲਬ ਨਿਕਾਸ ਹੁੰਦਾ ਰਹੇ। ਹੁਣ ਮੇਰੇ ਫਾਦਰ ਸਾਹਿਬ ਦੀ ਵੀ ਅੱਧੀ ਉਮਰ ਲੰਘ ਗਈ ਆ, ਪੂਰੀ ਉਮਰ ਅੱਧੀ ਉਮਰ ਲੰਘ ਗਈ ਆ ਤੇ ਮੇਰੀ ਵੀ ਉਮਰ ਲੰਘ ਗਈ ਆ, ਪਰ ਇਹਦਾ ਕੋਈ ਇੱਥੇ ਨਾ ਕੋਈ ਬੰਨ ਵੱਜਾ ਵਾ, ਨਾ ਕੋਈ ਇੱਥੇ ਪੱਥਰ ਲੱਗਾ ਵਾ। ਸੋ ਮੇਰੀ ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਇੱਥੇ ਆਣ ਕੇ ਮੌਕਾ ਵੇਖਿਆ ਜਾਵੇ। ਕਿਸਾਨ ਇੱਥੇ ਜਿਹੜਾ ਇੱਥੋਂ ਦਾ ਹਲਕੇ ਦਾ MLA ਆ ਦਲਬੀਰ ਸਿੰਘ ਟੌਂਗ, ਉਹਨੂੰ ਵੀ ਬੇਨਤੀ ਕਰਦੇ ਆ ਹੱਥ ਜੋੜ ਕੇ ਵੀ ਆਣ ਕੇ ਇੱਥੋਂ ਮੌਕਾ ਵੇਖਿਆ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਜਾਣ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਹੁਣ ਜਿਹੜੀ ਫਸਲ ਹੀ ਸਾਰੀ ਤੁਸੀਂ ਵੇਖ ਸਕਦੇ ਹੋ ਵੀ ਸਾਰੀ ਡੁੱਬ ਚੁੱਕੀ ਹੈ, ਇਹਦੇ ਵਿੱਚੋਂ ਨਿਕਲਣਾ ਕੁਝ ਵੀ ਨਹੀਂ ਹੁਣ। ਸੋ ਸਾਡੀ ਤੇ ਇਹੋ ਬੇਨਤੀ ਕਰ ਸਕਦੇ ਹੁਣ, ਹੋਰ ਤੇ ਕੋਈ ਸਾਡੇ ਕੋਲ ਹੀਲਾ ਨਹੀਂ ਆ ਵੀ ਬੇਨਤੀ ਕਰਦੇ ਵੀ ਆਣ ਕੇ ਜਿਹੜਾ ਇੱਥੋਂ ਦਾ ਵੇਖਿਆ ਜਾਵੇ ਮੌਕਾ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਇਹੀ ਅਸੀਂ ਕਹਿਣਾ ਚਾਹੁੰਦੇ।
ਵੀਰੇ, ਤੁਸੀਂ ਗੱਲ ਕੀਤੀ ਕਿ 2023 ਦੇ ਵਿੱਚ ਵੀ ਇਦਾਂ ਹੀ ਹੜ੍ਹ ਆਏ ਸੀਗੇ, ਪਾਣੀ ਫਸਲ ਬਰਬਾਦ ਹੋਈ ਸੀ।
ਹਾਂਜੀ,
ਕੀ ਕਾਰਨ ਲੱਗਦਾ ਕਿ ਹੁਣ ਤੱਕ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ?
ਪੁਖਤਾ ਪ੍ਰਬੰਧ ਸਾਰੇ ਇਹ ਤੇ ਸਰਕਾਰ ਦੇ ਹੱਥ 'ਚ ਹੀ ਆ ਵੀ ਜੋ ਵੀ ਇਹਨਾਂ ਨੇ ਕਰਨਾ ਹੁੰਦਾ ਹੈ।
ਪੁਖਤਾ ਪ੍ਰਬੰਧ ਇਦਾਂ ਦੇ ਕੀਤੇ ਗਏ ਆ ਵੀ ਬਿਆਸ ਦਰਿਆ ਤੋਂ ਲੈ ਕੇ ਦੂਜਾ ਬੰਨ ਆਉਂਦਾ ਵਾ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਦੇ ਵਿੱਚ 4 ਦਰ ਜਿਹੜੇ ਉਹ ਖੁੱਲੇ ਆ ਤੇ ਬਾਕੀ ਦੇ ਸਾਰੇ ਦਰ ਜਿਹੜੇ ਉਹ ਬੰਦ ਆ। ਪੁਖਤਾ ਪ੍ਰਬੰਧ ਸਰਕਾਰ ਦੇ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ ਸਾਰੇ ਪੱਤਰਕਾਰਾਂ ਨੂੰ, ਸਾਰੇ ਹੀ ਪ੍ਰਸ਼ਾਸਨ ਨੂੰ, DC ਸਾਹਿਬ ਨੂੰ ਆਪ ਜਾ ਕੇ ਇਹ ਗੱਲ ਦੱਸੀ ਸੀ। ਅਸੀਂ ਉੱਥੇ ਕਿਸਾਨਾਂ ਨੇ ਇਕੱਠੇ ਹੋ ਗਏ ਵੀ ਇਹ ਜਿਹੜਾ ਦਰਿਆ ਆਪਣਾ ਹੈਗਾ ਵਾ ਬਿਆਸ ਦਾ, ਗੋਇੰਦਵਾਲ ਸਾਹਿਬ ਦਾ ਹੈਗਾ ਵਾ ਪੁਲ, ਉਹਨੂੰ ਸਾਰਾ ਸਾਫ਼ ਕੀਤਾ ਜਾਵੇ। ਅੱਜ ਵੀ ਜੇਕਰ ਉਹ ਪੁਲ ਸਾਫ਼ ਹੋ ਜਾਵੇ ਤੇ ਸਾਡਾ ਘੱਟੋ ਘੱਟ 50% ਪਾਣੀ ਵੱਧ ਰਿਲੀਜ਼ ਹੋ ਸਕਦਾ ਇੱਥੋਂ ਤੇ ਫਸਲਾਂ ਸਾਡੀਆਂ ਬਚ ਸਕਦੀਆਂ।
ਹੁਣ ਤੁਸੀਂ ਗੜ੍ਹ ਦਾ ਏਰੀਆ ਜਾ ਕੇ ਵੇਖ ਸਕਦੇ ਹੋ, ਜਿਹੜਾ ਹਰੀਕੇ ਵਾਲੇ ਦਰਿਆ ਪੁਲ ਆ ਜਿਹੜਾ, ਉਹਦੇ ਵੀ ਜਿਹੜੇ ਮਤਲਬ ਚਾਰ ਦਰ ਹੀ ਖੁੱਲੇ, ਬਾਕੀ ਸਾਰੇ ਬੰਦ ਆ। ਜੇ ਸਰਕਾਰ ਚਾਹਵੇ ਤਾਂ ਉਹ ਸਾਰੇ ਦਰ ਖੋਲ ਕੇ ਥੋੜਾ ਥੋੜਾ ਪਾਣੀ ਰਿਲੀਜ਼ ਕਰਕੇ ਥੋੜਾ ਥੋੜਾ ਮਤਲਬ ਵੀ ਇੱਥੋਂ ਪਾਣੀ ਘਟ ਸਕਦਾ ਵਾ। ਪਰ ਅਗਰ ਸਰਕਾਰ ਦੀ ਇਹ ਮਨਸ਼ਾ ਵਾ ਵੀ ਇਹ ਕਿਸਾਨ ਨੂੰ ਇਹ ਆਪਾਂ ਖਤਮ ਕਰਨਾ ਵਾ, ਜਿਹੜੀ ਕਿ ਹੁਣ ਲੈਂਡ ਪੂਲਿੰਗ ਆ ਇਹ ਵੀ ਉਹਨਾਂ ਨੇ ਵਾਪਸ ਲੈ ਲਈ ਆ, ਪਰ ਉਸ ਤਰੀਕੇ ਤੋਂ ਜਿਹੜਾ ਉਹਨਾਂ ਦਾ ਨਹੀਂ ਹੋ ਸਕਿਆ, ਹੁਣ ਉਹ ਇਸ ਤਰੀਕੇ ਨਾਲ ਆਣ ਕੇ ਆਪਣੇ ਕਿਸਾਨਾਂ ਦਾ ਨਾਸ਼ ਕਰਨਾ ਚਾਹੁੰਦੇ ਆ। ਹਾਂਜੀ,
ਅੱਗੇ ਵੀਰ ਜੀ ਆਮ ਅਸੀਂ ਡੈਡੀ ਹੋਣਾ ਕੋਲ ਸੁਣਿਆ ਕਿ 88 ਝਾੜ ਆ ਗਿਆ ਜਾਂ 37 ਸਾਲੀ ਆ ਗਿਆ ਜਾਂ 10 ਸਾਲਾਂ ਬਾਅਦ ਆ ਗਿਆ, ਪਰ ਆਹ ਹੁਣ ਵੇਖਿਆ ਜਾਵੇ ਤੇ ਅਸੀਂ ਤੇ ਹਰ ਸਾਲ ਹੀ ਹੜ੍ਹ ਵੇਖਦੇ ਆ।
ਅੱਗੇ ਆ ਜਾਓ, ਅੱਗੇ ਆ ਜਾਓ ਜੀ।
ਮਤਲਬ ਹਰ ਸਾਲ ਸਾਡੀਆਂ ਫਸਲਾਂ ਦਾ ਇਹੋ ਜਿਹਾ ਹਾਲ ਹੁੰਦਾ, ਕਿਤੇ ਸਿਰਫ ਕਣਕ ਹੀ ਬੀਜੀ ਜਾਂਦੀ ਆ ਤੇ ਉਹ ਵੀ ਮਿਹਨਤਾਂ ਕਰ ਕਰ ਪੈਲੀ ਬਣਾਈ ਜਾਂਦੀ ਹੈ, ਉਹਦਾ ਜਿਹੜਾ ਖਰਚ ਵਰਚ ਲੱਗਦਾ ਇੰਨੇ ਸਾਲਾਂ ਤੋਂ। ਬਾਕੀ ਕੋਈ ਕਮਾਈ ਵਾਲਾ ਸਾਧਨ ਨਹੀਂ ਐਵੇਂ ਆਖੀਏ ਕਿਸੇ ਦਾ ਹੈਗਾ, ਸਿਰਫ ਇਹ ਖਰਚ ਵਰਚ ਹੀ ਆ ਜਿਹੜਾ ਆਮ ਚੱਲਦਾ ਵਾ। ਤੇ ਬਾਕੀ ਤਕਰੀਬਨ ਜ਼ਮੀਨਾਂ ਜਿਹੜੀਆਂ ਜਲਾਲਾਬਾਦ ਦੀਆਂ ਮੰਡ 'ਚ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ ਤੇ ਹਰ ਸਾਲ ਹੀ ਪਾਣੀ ਦੀ ਮਾਰ ਆ ਰਹੀ ਹੈ ਜੀ।
ਜੇਕਰ ਵੀਰੇ ਗੱਲ ਕੀਤੀ ਜਾਵੇ ਨੁਕਸਾਨ ਦੀ ਤਾਂ ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਚੁੱਕਾ ਵਾ?
ਕਰੋੜਾਂ ਰੁਪਈਆਂ ਦਾ ਵੇਖੋ ਨੁਕਸਾਨ, ਅਰਬਾਂ ਦਾ ਹੀ ਹੋ ਚੁੱਕਾ। ਪਹਿਲੀ ਗੱਲ ਤੇ ਤੁਸੀਂ ਆਪ ਹੀ ਵੇਖ ਸਕਦੇ ਜੇ ਵੀ ਕੋਈ ਵੀ ਜਿਹੜਾ ਆਪਾਂ ਪਿੰਡ ਤੋਂ ਲੈ ਕੇ ਤੇ ਅਗਾਂਹ ਕੋਈ ਵੀ ਝੋਨਾ ਨਹੀਂ ਬਚਿਆ, ਮਤਲਬ ਸਾਰਾ ਥੱਲੇ ਬੂਟਾ ਹੀ ਤਾਂ ਗਲ ਜੂਗਾ ਤੇ ਉਤਲੇ ਪੱਤਿਆਂ ਨੂੰ ਆਪਾਂ ਕੀ ਕਰ ਸਕਦੇ ਆ। ਸੋ ਲਗਭਗ ਸਾਰਾ ਮੰਡੀ ਜਿਹੜਾ ਖਰਾਬ ਹੋ ਚੁੱਕਾ ਵਾ
ਤੇ ਗੰਨੇ ਦੀ ਫਸਲ ਬਿਲਕੁਲ ਖਤਮ ਹੋ ਚੁੱਕੀ ਹੈ ਜੀ।
ਸੋ ਤੁਸੀਂ ਦੇਖ ਲਿਆ ਕਿ ਕਿਸਾਨਾਂ ਵੱਲੋਂ ਲਗਾਤਾਰ ਸਰਕਾਰ ਪਾਸੋਂ ਮੰਗ ਕੀਤੀ ਜਾ ਰਹੀ ਹੈ ਕਿ ਜਿੱਥੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਜਿੱਥੇ ਕਿ ਝੋਨਾ ਅਤੇ ਕਮਾਦ ਜਿਹੜਾ ਕਿ ਲਗਾਤਾਰ ਬਰਬਾਦ ਹੋ ਚੁੱਕਾ ਹੈ, ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹੁਣ ਤੱਕ ਕਿਸੇ ਵੀ ਉੱਚ ਅਧਿਕਾਰੀ ਵੱਲੋਂ ਆ ਕੇ ਸਾਡਾ ਜਾਇਜ਼ਾ ਇੱਥੇ ਫਸਲਾਂ ਦਾ ਨਹੀਂ ਲਿਆ ਗਿਆ। ਸੋ ਇਹਨਾਂ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਫਸਲਾਂ ਦਾ ਜਾਇਜ਼ਾ ਲੈ ਕੇ ਜੋ ਇਹਨਾਂ ਨੂੰ ਬਣਦਾ ਮੁਆਵਜ਼ਾ ਉਹ ਪ੍ਰੋਵਾਈਡ ਕਰਵਾਇਆ ਜਾਵੇ। ਸੋ ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਸਰਕਾਰ ਕਿ ਇਹ ਕਿਸਾਨਾਂ ਦੀ ਜਿਹੜੀ ਕਿ ਸਾਰ ਲੈਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।